ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਅੱਜ ਦੇ ਇਸ ਖਬਰ ਪੜਤਾਲ ਦੇ ਵਿੱਚ ਇੱਕ ਵਿਸ਼ਾ ਬੜਾ ਅਹਿਮ ਹੈ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ, ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੇ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਨੇ ਮੁੱਖ ਮੰਤਰੀ ਔਰ ਉਹਨਾਂ ਦੇ ਆਪਣੇ ਵਿਧਾਇਕ ਗੁਰਪ੍ਰੀਤ ਗੋਗੀ ਵਿਧਾਇਕ ਨੇ ਮੁੱਖ ਮੰਤਰੀ ਔਰ ਆਪਣੇ ਹੀ ਨਾਮ ਵਾਲਾ ਇੱਕ ਨੀਂਹ ਪੱਥਰ ਖੁਦ ਤੋੜ ਵੀ ਦਿੱਤਾ, ਤੁੜਵਾਤਾ। ਔਰ ਵਿਧਾਇਕ ਗੁਰਪ੍ਰੀਤ ਗੋਗੀ ਖੁਸ਼ ਨੇ ਔਰ ਵਿਰੋਧੀ bikram majithia ਜਾਂ ਦੂਸਰੀਆਂ ਵਿਰੋਧੀ ਧਿਰਾਂ ਦੇ ਆਗੂ ਨੇ ਜਿਹੜੇ, ਉਹ ਗੁਰਪ੍ਰੀਤ ਗੋਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਚੱਕ ਰਹੇ ਨੇ, ਭਗਵੰਤ ਮਾਨ ਤੇ ਸਵਾਲ ਚੱਕ ਰਹੇ ਨੇ। ਹੁਣ ਗੋਗੀ ਕਿਉਂ ਖੁਸ਼ ਹੈ ਇਸ ਪੱਥਰ ਨੂੰ ਤੋੜ ਕੇ? ਤਸਵੀਰਾਂ ਵੀ ਅਸੀਂ ਨਾਲ ਨਾਲ ਵਿਖਾਵਾਂਗੇ। ਗੁਰਪ੍ਰੀਤ ਗੋਗੀ ਖੁਦ ਇਸ ਪੱਥਰ ਨੂੰ ਤੋੜ ਵੀ ਰਹੇ ਨੇ ਔਰ ਉਹ ਕਹਿ ਰਹੇ ਨੇ, ਦੱਸ ਰਹੇ ਨੇ ਕਿ ਮੈਂ ਕਿਉਂ ਇਸ ਪੱਥਰ ਨੂੰ ਤੋੜ ਰਿਹਾ। ਇਹ ਨੀਂਹ ਪੱਥਰ ਹੈ, ਇਹ ਨੀਂਹ ਪੱਥਰ ਸੀ ਇੱਕ ਯੋਜਨਾ ਲੁਧਿਆਣੇ ਦਾ ਬੁੱਢਾ ਨਾਲਾ, ਉਹਦੀ ਸਫਾਈ ਨੂੰ ਲੈ ਕੇ ਸੀ। ਔਰ ਲੁਧਿਆਣੇ ਦਾ ਬੁੱਢਾ ਨਾਲਾ ਇੱਕ ਬਹੁਤ ਵੱਡਾ ਮੁੱਦਾ ਹੈ। ਅੱਜ ਅੱਜ ਹੀ ਇੱਕ ਮਾਰਚ ਕੱਢਿਆ ਜਾਣਾ ਹੈ, ਜਾਗਰੂਕਤਾ ਮਾਰਚ। ਲੱਖਾ ਸਿਧਾਣਾ ਹੋਣਗੇ, ਹੋਰ ਬਹੁਤ ਸਾਰੇ ਬੁੱਧੀਜੀਵੀ ਹੋਣਗੇ ਜਿਹੜੇ ਲਗਾਤਾਰ ਜਿਹੜਾ ਬੁੱਢਾ ਦਰਿਆ ਆ ਉਹਦੇ ਪ੍ਰਦੂਸ਼ਣ ਨੂੰ ਲੈ ਕੇ ਲੜਾਈ ਲੜ ਰਹੇ ਨੇ। ਹੁਣ ਇਹ ਬੁੱਢਾ ਦਰਿਆ, ਇਹਦੇ ਚ ਉਦਯੋਗ ਦਾ ਗੰਦਾ ਪਾਣੀ, ਕੈਮੀਕਲ ਵਾਲਾ ਪਾਣੀ ਪੈਂਦਾ ਔਰ ਇਹ ਬੁੱਢਾ ਦਰਿਆ ਸਤਲੁਜ ਦੇ ਵਿੱਚ ਪੈ ਜਾਂਦਾ, ਸਤਲੁਜ ਚੋਂ ਹੀ ਨਿਕਲਦਾ। ਜਦੋਂ ਸਮਰਾਲਾ ਮਾਛੀਵਾੜਾ ਲਾਗਿਓਂ ਸਤਲੁਜ ਚੋਂ ਆਉਂਦਾ ਤੇ ਸਾਫ਼ ਹੁੰਦਾ, ਲੁਧਿਆਣੇ ਚੋਂ ਬਾਹਰ ਨਿਕਲ ਕੇ ਜਦੋਂ ਦੁਬਾਰਾ ਸਤਲੁਜ ਚ ਪੈਂਦਾ ਬੁੱਢਾ ਦਰਿਆ ਤੇ ਕਾਲਾ ਹੁੰਦਾ। ਜਿਹੜਾ ਸਾਡਾ ਮਾਲਵਾ ਹੈ, ਫਿਰੋਜ਼ਪੁਰ, ਮੋਗਾ, ਫਰੀਦਕੋਟ, Bhatinda, ਉਹ ਸਾਰੇ ਇਲਾਕੇ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ ਇਸ ਬੁੱਢੇ ਦਰਿਆ ਦਾ ਕੈਮੀਕਲ ਵਾਲਾ ਪਾਣੀ। ਹੁਣ ਵਿਧਾਇਕ ਗੋਗੀ ਨੇ ਅੱਜ ਜਾਗਰੂਕਤਾ ਮਾਰਚ ਸੀ Ludhiana ਦੇ ਵੇਰਕਾ ਪਲਾਂਟ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਬੁੱਤ ਤੱਕ। ਇਹ ਤਸਵੀਰਾਂ ਦੇਖੋ, ਵਿਧਾਇਕ ਗੋਗੀ, ਭਗਵੰਤ ਸਿੰਘ ਮਾਨ ਦਾ ਨਾਮ ਲਿਖਿਆ ਇਸ ਉਦਘਾਟਨ ਵਾਲੇ ਪੱਥਰ ਤੇ ਔਰ ਉਹਨਾਂ ਦਾ ਆਪਣਾ ਗੁਰਪ੍ਰੀਤ ਸਿੰਘ ਗੋਗੀ ਜਿਹੜੇ ਕਿ ਵਿਧਾਇਕ ਨੇ। ਸੋ ਖੁਦ ਤੋੜ ਰਹੇ ਸੀ ਔਰ ਤੁੜਵਾ ਰਹੇ ਨੇ, ਨਾਲ ਹੋਰ ਉਹਨਾਂ ਦੇ ਸਾਥੀ ਜਾਂ ਜੋ ਵੀ ਉੱਥੇ ਲੋਕ ਉਹ ਲੈ ਕੇ ਆਏ ਨੇ। ਹੁਣ ਉਹ ਖੁਸ਼ ਨੇ, ਉਹ ਕਹਿੰਦੇ ਮੈਂ ਇਸ ਕਰਕੇ ਤੋੜ ਰਿਹਾ ਕਿ ਇਹ ਪੱਥਰ ਮੈਨੂੰ ਮੂੰਹ ਚਿੜਾਉਂਦਾ, ਮੈਨੂੰ ਮਜ਼ਾਕ ਕਰਦਾ। ਕਿਉਂ? ਉਹ ਕਹਿੰਦੇ ਕਿ ਮੈਂ ਚਾਹੁੰਦਾ ਸੀ ਕਿ ਇਹ ਯੋਜਨਾ ਕੰਮ ਕਰੇ, ਬੁੱਢਾ ਨਾਲਾ ਸਾਫ਼ ਹੋਵੇ, ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਾ ਰਿਹਾ, ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ। ਹੁਣ ਉਹ ਗੋਗੀ ਪੱਥਰ ਕਿਉਂ ਤੋੜ ਰਹੇ ਨੇ, ਸਵਾਲ ਇਹ ਵੱਡਾ। ਉਹ ਅਫਸਰਾਂ ਤੋਂ ਦੁਖੀ ਨੇ। ਉਹ ਕਹਿੰਦੇ ਅਫਸਰਸ਼ਾਹੀ ਮੁੱਖ ਮੰਤਰੀ ਨੂੰ ਗੁੰਮਰਾਹ ਕਰਦੀ ਹੈ, ਅਫਸਰਸ਼ਾਹੀ ਕਰਪਟ ਹੈ, ਔਰ ਅਫਸਰ ਕੰਮ ਨਹੀਂ ਹੋਣ ਦਿੰਦੇ। ਮੁੱਖ ਮੰਤਰੀ ਭਗਵੰਤ ਮਾਨ ਕੰਮ ਕਰਨਾ ਚਾਹੁੰਦੇ ਨੇ, ਸਰਕਾਰ ਕੰਮ ਕਰਨਾ ਚਾਹੁੰਦੀ ਹੈ, ਪਰ ਅਫਸਰ ਕੰਮ ਨਹੀਂ ਕਰਨ ਦਿੰਦੇ। ਇਸ ਕਰਕੇ ਇਹ ਪੱਥਰ ਮੈਨੂੰ ਮੂੰਹ ਚਿੜਾਉਂਦਾ, ਮੇਰਾ ਮਜ਼ਾਕ ਉਡਾਉਂਦਾ, ਇਸ ਕਰਕੇ ਮੈਂ ਇਹ ਪੱਥਰ ਤੋੜ ਰਿਹਾ। ਇੱਕ ਵਾਰੀ ਵਿਧਾਇਕ ਗੁਰਪ੍ਰੀਤ ਗੋਗੀ ਦੀ, ਐਮਐਲਏ ਗੁਰਪ੍ਰੀਤ ਗੋਗੀ ਦੀ ਇੱਕ ਵਾਰੀ ਗੱਲ ਸੁਣ ਲਈਏ, ਫਿਰ ਗੱਲ ਅੱਗੇ ਵਧਾਉਂਦੇ ਹਾਂ।
ਲਵਾਇਆ ਸੀ ਇਸ ਕਰਕੇ ਵੀ ਅਸੀਂ ਇਹ ਕੰਮ ਕਰਨਾ, ਪਰ ਬੜਾ ਅੱਜ ਮੈਨੂੰ ਦੁਖੀ ਹੋਣ ਦੇ ਨਾਲ ਜਿਹੜੇ ਚਾਅ ਤੇ ਲਾਡ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ, ਜਿਹੜੇ ਕਿ ਇੱਕ ਸਰਕਾਰ ਦਾ ਅਕਸ ਖਰਾਬ ਕਰਨ ਲਈ ਬੈਠੇ ਹੋਏ ਨੇ, ਭਾਵੇਂ ਉਹ ਸੀਵਰੇਜ ਬੋਰਡ ਆ, ਭਾਵੇਂ ਪੋਲਿਊਸ਼ਨ ਬੋਰਡ ਆ, ਭਾਵੇਂ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ, ਜਿਨ੍ਹਾਂ ਦੇ ਕਾਰਨ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ। ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ, ਕਿਉਂਕਿ ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ 'ਚ ਮਿਲਦਾ, ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ, ਇੱਥੇ ਮੱਛੀਆਂ ਤੈਰਦੀਆਂ ਸੀਗੀਆਂ, ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ, ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ, ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ, ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ, ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ, ਕਿਉਂਕਿ ਉਹਨਾਂ ਦੀਆਂ ਜੇਬਾਂ ਗਰਮ ਹੁੰਦੀਆਂ ਨੇ। ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ, ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ, ਜਿੱਥੇ ਕੰਮ ਨਾ ਹੋਇਆ ਹੋਵੇ। ਅਸੀਂ ਸਿਰਫ ਆਪਣੀ ਫੋਕੀ ਸ਼ੋਹਰਤ ਲੋਕਾਂ ਮੂਹਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਥੇ ਪੱਥਰ ਖੜਾ ਕਰਕੇ, ਤੇ ਸਾਨੂੰ ਇਹ ਮੇਰਾ ਪੱਥਰ, ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ।
ਤੁਸੀਂ ਸੀਐਮ ਨਾਲ ਪਹੁੰਚ ਨਹੀਂ ਕੀਤੀ?
ਦੇਖੋ, ਅਸੀਂ ਸਾਰੇ ਮਾਨਯੋਗ ਸੀਐਮ ਸਾਹਿਬ ਵੀ ਲੱਗੇ ਹੋਏ ਨੇ, ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾਂ ਗਲਤ ਦਿੰਦੇ ਨੇ।
ਸੋ ਅਫਸਰਾਂ ਤੋਂ ਨਾਰਾਜ਼ ਨੇ ਗੁਰਪ੍ਰੀਤ ਗੋਗੀ। ਕੱਲ ਗੁਰਪ੍ਰੀਤ ਗੋਗੀ ਉਹਨਾਂ ਨੇ ਇਹ ਪੱਥਰ ਤੋੜਿਆ, ਤੋੜ ਦਿੱਤਾ ਹੋਣਾ ਕਿਉਂਕਿ ਤੋੜ ਰਹੇ ਸੀ ਉਹ। ਔਰ ਗੁਰਪ੍ਰੀਤ ਗੋਗੀ ਨੇ ਜਿੱਥੇ ਅਫਸਰਾਂ ਦੇ ਖਿਲਾਫ ਮੋਰਚਾ ਖੋਲ੍ਹਿਆ ਕਿ ਅਫਸਰਾਂ ਕਰਕੇ ਬੁੱਢਾ ਦਰਿਆ ਸਾਫ਼ ਨਹੀਂ ਹੋ ਰਿਹਾ, ਇਹ ਕਰੋੜਾਂ ਰੁਪਏ ਦੇ ਪ੍ਰੋਜੈਕਟ ਚੱਲ ਰਹੇ ਨੇ, ਲਗਭਗ ਛੇ ਸੌ ਪੰਜਾਹ ਕਰੋੜ ਰੁਪਏ ਦਾ ਇੱਕ ਪ੍ਰੋਜੈਕਟ ਚੱਲ ਰਿਹਾ ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ। ਪਿਛਲੀਆਂ ਸਰਕਾਰਾਂ ਵੇਲੇ ਇਹ ਪ੍ਰੋਜੈਕਟ ਚੱਲ ਰਿਹਾ, ਹੁਣ ਵੀ ਚੱਲ ਰਿਹਾ। ਹੁਣ ਦੂਜੇ ਪਾਸੇ ਅੱਜ ਜਾਗਰੂਕਤਾ ਮਾਰਚ ਹੈ, ਲੱਖਾ ਸਿਧਾਣਾ ਹੋਣਗੇ, ਹੋਰ ਵੱਖ-ਵੱਖ ਲੋਕ ਜਿਹੜੇ ਸਾਫ਼ ਪਾਣੀ ਲਈ ਲੜਾਈ ਲੜ ਰਹੇ ਨੇ ਕਿ ਬੁੱਢਾ ਨਾਲਾ ਸਾਫ਼ ਹੋਵੇ। ਇਹਦੇ ਵਿੱਚ ਕਈ ਐਨਜੀਓਜ਼ ਨੇ ਸਾਡੇ, ਕੁਝ ਲੋਕਾਂ ਨੂੰ ਮੈਂ ਜਾਣਦਾ। ਹੁਣ ਇਹਦੇ 'ਚ ਇੱਕ ਕਰਨਲ ਸਾਹਿਬ, ਉਹ ਬੜੇ ਐਕਟਿਵਲੀ ਲੱਗੇ ਨੇ, ਇੱਕ ਵਕੀਲ ਸਾਹਿਬ ਨੇ, ਹੋਰ ਬਹੁਤ ਸਾਰੇ ਲੋਕ ਨੇ। ਹੌਲੀ ਹੌਲੀ ਮੈਂ ਉਹਨਾਂ ਸਾਰਿਆਂ ਦੇ ਨਾਮ ਵੀ ਜ਼ਰੂਰ ਲਵਾਂਗਾ। ਹੁਣ ਟੀਮ ਮੋਰਚਾ ਕਾਲੇ ਪਾਣੀਆਂ ਦਾ, ਉਹ ਅੱਜ ਦਸ ਵਜੇ ਤੋਂ, ਹੋ ਸਕਦਾ ਜਦੋਂ ਤੁਸੀਂ ਇਹ ਪ੍ਰੋਗਰਾਮ ਸੁਣ ਰਹੇ ਹੋ ਕਿ ਮਾਰਚ ਚੱਲ ਰਿਹਾ ਹੋਵੇ ਜਾਂ ਹੋ ਚੁੱਕਿਆ ਹੋਵੇ।
ਵੇਰਕਾ ਪਲਾਂਟ Ludhiana ਤੋਂ ਕਰਤਾਰ ਸਿੰਘ ਸਰਾਭਾ ਦੇ ਪਿੰਡ ਉਹਨਾਂ ਦੇ ਬੁੱਤ ਤੱਕ ਰੋਸ ਮਾਰਚ ਹੋਣਾ ਹੈ, ਕਿਉਂਕਿ ਸਤਲੁਜ ਦਰਿਆ 'ਚ ਜਿਹੜਾ ਫੈਕਟਰੀਆਂ ਦਾ ਪਾਣੀ ਪੈ ਰਿਹਾ ਹੈ ਉਹ ਸਾਫ਼ ਹੋ ਕੇ ਨਹੀਂ ਪੈ ਰਿਹਾ, ਉਹ ਰੁਕ ਨਹੀਂ ਰਿਹਾ, ਜਿਹੜੇ ਟਰੀਟਮੈਂਟ ਪਲਾਂਟ ਨੇ ਉਹ ਮੁਕੰਮਲ ਕੰਮ ਨਹੀਂ ਕਰ ਰਹੇ। ਸੋ ਅੱਜ ਇੱਕ ਪਾਸੇ ਮੋਰਚਾ ਬੁੱਢੇ ਦਰਿਆ ਦੇ ਸਾਫ਼ ਪਾਣੀ ਲਈ, ਪਰ ਵਿਧਾਇਕ ਗੁਰਪ੍ਰੀਤ ਗੋਗੀ ਨੇ ਇੱਕ ਦਿਨ ਪਹਿਲਾਂ ਹੀ ਆਪਣੀ ਹੀ ਸਰਕਾਰ ਦੇ ਅਫਸਰਾਂ ਖਿਲਾਫ ਮੋਰਚਾ ਖੋਲ੍ਹਿਆ। ਗੁਰਪ੍ਰੀਤ ਗੋਗੀ ਅਜਿਹੇ ਵਿਧਾਇਕ ਨੇ ਜਿਨ੍ਹਾਂ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਵਿਕਾਸ ਦੇ ਕੰਮ ਕਰਦੇ ਨੇ, ਉਹ ਤੁਰੇ ਰਹਿੰਦੇ ਨੇ, ਉਹ ਸਰਗਰਮ ਰਹਿੰਦੇ ਨੇ, ਇਹ ਮੰਨਿਆ ਜਾਂਦਾ ਹੈ। ਉਹ ਸਰਕਾਰ ਦੇ ਖਿਲਾਫ ਨਹੀਂ, ਨਾ ਹੀ ਉਹ ਸਰਕਾਰ ਤੋਂ ਬਾਗੀ ਹੋਏ ਨੇ, ਨਾ ਹੀ ਉਹ ਭਗਵੰਤ ਮਾਨ ਦੇ ਖਿਲਾਫ ਨੇ ਜਾਂ ਭਗਵੰਤ ਮਾਨ ਤੋਂ ਨਾਰਾਜ਼ ਨੇ। ਉਹ ਇਹ ਕਹਿ ਰਹੇ ਨੇ ਕਿ ਸਰਕਾਰ ਕੰਮ ਕਰ ਰਹੀ ਹੈ, ਭਗਵੰਤ ਮਾਨ ਕੰਮ ਕਰ ਰਹੇ ਨੇ, ਅਫਸਰ ਅੜਿੱਕਾ ਬਣ ਰਹੇ ਨੇ। ਹੁਣ ਕੀ ਜਿਹੜੀ ਵੱਡੀ ਅਫਸਰਸ਼ਾਹੀ ਹੈ, ਕੀ ਉਹ ਭਗਵੰਤ ਮਾਨ ਦੇ ਹੁਕਮਾਂ ਨੂੰ ਲਾਗੂ ਨਹੀਂ ਕਰਦੀ? ਅਗਰ ਵੱਡੀ ਅਫਸਰਸ਼ਾਹੀ ਭਗਵੰਤ ਮਾਨ ਦੇ ਹੁਕਮਾਂ ਨੂੰ ਲਾਗੂ ਨਹੀਂ ਕਰਦੀ, ਉਂਝ ਕਈ ਵਾਰੀ ਹੁੰਦਾ ਜਿਹੜੇ ਅਫਸਰ ਨੇ ਉਹ ਸਿਸਟਮ ਨੇ, ਕਈ ਵਾਰੀ ਸਿਸਟਮ ਰੁਕਾਵਟਾਂ ਪਾਉਂਦਾ, ਮੁੱਖ ਮੰਤਰੀ ਦੇ ਰਾਹ 'ਚ ਵੀ ਰੁਕਾਵਟਾਂ ਪਾਉਂਦਾ ਸਿਸਟਮ, ਇਹਦੇ 'ਚ ਕੋਈ ਹੈਰਾਨੀ ਵਾਲੀ ਗੱਲ ਨਹੀਂ। ਜਦੋਂ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਪਵਿੱਤਰ ਗੁਰਪੁਰਬ ਦੇ ਮੌਕੇ ਤੇ ਕਿ ਅਸੀਂ ਰਿਹਾ ਕਰਾਂਗੇ ਬੰਦੀ ਸਿੰਘ, ਨੋਟੀਫਿਕੇਸ਼ਨ ਵੀ ਜਾਰੀ ਕੀਤਾ, ਇੱਕ ਪ੍ਰਧਾਨ ਮੰਤਰੀ ਦੇ ਕਹਿਣ ਤੋਂ ਬਾਅਦ ਵੀ ਕਿ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ, ਉਹ ਰਿਹਾ ਨਹੀਂ ਹੋਏ, ਉਹਨਾਂ ਚੋਂ ਇੱਕੋ ਦੁੱਕਾ ਰਿਹਾ ਹੋਏ ਨੇ। ਕਿਉਂ? ਕਿਉਂਕਿ ਸਿਸਟਮ ਰੋਕਦਾ ਕਈ ਵਾਰੀ ਅਫਸਰਾਂ ਦਾ, ਉਹ ਪ੍ਰਧਾਨ ਮੰਤਰੀ ਨੂੰ ਵੀ ਰੋਕ ਦਿੰਦਾ, ਮੁੱਖ ਮੰਤਰੀ ਨੂੰ ਵੀ ਰੋਕ ਦਿੰਦਾ। ਇਸ ਸਿਸਟਮ ਨੂੰ ਬਦਲਣ ਦੀ ਲੋੜ ਹੈ। ਉਹਦੇ ਲਈ ਹੁਣ ਪ੍ਰਧਾਨ ਮੰਤਰੀ 'ਚ ਹਿੰਮਤ ਚਾਹੀਦੀ ਹੈ ਕਿ ਉਹ ਸਿਸਟਮ ਬਦਲ ਪਾਉਂਦੇ ਨੇ ਜਾਂ ਸਿਸਟਮ ਉਸੇ ਸਿਸਟਮ ਦੇ ਨਾਲ ਚੱਲਣਗੇ। ਇਸੇ ਤਰ੍ਹਾਂ ਹੁਣ ਭਗਵੰਤ ਮਾਨ ਕੀ ਉਹ ਇਹ ਸਿਸਟਮ ਤੋੜ ਪਾਉਣਗੇ, ਬਦਲ ਪਾਉਣਗੇ? ਸਾਰੇ ਅਫਸਰ ਮਾੜੇ ਨਹੀਂ, ਸਾਰੇ ਅਫਸਰ ਰੁਕਾਵਟ ਨਹੀਂ ਪਾਉਂਦੇ, ਪਰ ਕੁਝ ਅਫਸਰ ਅਜਿਹੇ ਨੇ ਜਿਹੜੇ ਫਾਈਲਾਂ ਤੇ ਸਾਈਨ ਨਹੀਂ ਕਰਦੇ, ਰੁਕਾਵਟਾਂ ਪਾਉਂਦੇ ਨੇ, ਕਰਪਸ਼ਨ ਵੀ ਕਰਦੇ ਨੇ, ਉਹ ਸਿਸਟਮ ਦਾ ਅੜਿੱਕਾ ਨੇ। ਹੁਣ ਕੀ ਭਗਵੰਤ ਮਾਨ ਇਸ ਸਿਸਟਮ ਨੂੰ ਸਾਫ਼ ਕਰ ਪਾਉਣਗੇ? ਚੁਣੌਤੀ ਹੈ ਹਲੇ ਵੀ ਭਗਵੰਤ ਮਾਨ ਅੱਗੇ। ਹਾਲਾਂਕਿ ਭਗਵੰਤ ਮਾਨ ਦੀਆਂ ਨਿੱਜੀ ਤੌਰ ਤੇ ਕੋਸ਼ਿਸ਼ਾਂ ਸਲਾਹੁਣਯੋਗ ਨੇ, ਪਰ ਸਿਸਟਮ ਨਹੀਂ ਸੁਧਰ ਰਿਹਾ। ਇਹ ਭਗਵੰਤ ਮਾਨ ਨੂੰ ਸਖਤੀ ਕਰਨੀ ਪੈਣੀ, ਕਿਉਂਕਿ ਮੈਂ ਇੱਕ ਅੱਧਾ ਆਈਪੀਐਸ ਜਾਂ ਆਈਏਐਸ ਅਫਸਰ ਹੀ ਦੇਖਿਆ ਜਿਹਦੇ ਤੇ ਸਖਤ ਐਕਸ਼ਨ ਭਗਵੰਤ ਮਾਨ ਦੀ ਸਰਕਾਰ ਨੇ ਲਿਆ। ਨਹੀਂ ਤਾਂ ਪੰਜਾਬ 'ਚ ਕਈ ਕਰਪਟ ਅਫਸਰ ਨੇ, ਕਈ ਕਰਪਟ ਅਫਸਰਾਂ ਦੇ ਖਿਲਾਫ ਸ਼ਿਕਾਇਤਾਂ ਨੇ, ਉਹਨਾਂ ਤੇ ਕਾਰਵਾਈਆਂ ਨਹੀਂ ਹੁੰਦੀਆਂ। ਇਕੱਲੇ ਕਾਂਗਰਸੀਆਂ ਨੂੰ ਗ੍ਰਿਫਤਾਰ ਕਰਨ ਨਾਲ ਵੀ ਪੰਜਾਬ ਨਹੀਂ ਸੁਧਰਨਾ, ਜਦ ਤੱਕ ਮਾੜੇ ਅਫਸਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਸਾਰੇ ਮੁਲਾਜ਼ਮ ਨਹੀਂ, ਮੈਂ ਮੁਲਾਜ਼ਮਾਂ ਦੀ ਗੱਲ ਨਹੀਂ ਕਰਦਾ, ਬਹੁਤੇ ਮੁਲਾਜ਼ਮ ਕੰਮ ਕਰਨਾ ਚਾਹੁੰਦੇ ਨੇ, ਪਰ ਕਈ ਮਾੜੇ ਅਫਸਰਾਂ ਕਰਕੇ ਮੁਲਾਜ਼ਮ ਵੀ ਡਰਦੇ ਨੇ। ਹੁਣ ਇਹ ਮਾਮਲਾ ਬੜਾ ਗੁੰਝਲ ਗੁੰਝਲਦਾਰ ਹੈ ਬੁੱਢੇ ਬੁੱਢੇ ਦਰਿਆ ਦਾ। ਕਿਹੜੇ ਅਫਸਰ ਨੇ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ, ਔਰ ਭਗਵੰਤ ਮਾਨ ਨੂੰ ਦੋ ਚਾਰ ਕਾਂ ਟੰਗਣੇ ਪੈਣੇ ਨੇ ਲੁਧਿਆਣੇ 'ਚ।
Ludhiana ਕਾਰਪੋਰੇਸ਼ਨ ਦੇ ਵਿੱਚ ਇੱਕ ਦੋ ਕਾਂ ਭਗਵੰਤ ਮਾਨ ਨੂੰ ਟੰਗਣੇ ਪੈਣੇ ਨੇ, ਨਹੀਂ ਤਾਂ ਇਹ ਮੁੱਦਾ ਵੱਡਾ ਹੋਣਾ, ਅਗਲੀਆਂ ਚੋਣਾਂ 'ਚ ਵੀ ਵੱਡਾ ਹੋਣਾ। ਗੁਰਪ੍ਰੀਤ ਗੋਗੀ ਲੋਕਾਂ ਨਾਲ ਖੜ ਗਿਆ, ਅਫਸਰਾਂ ਦੇ ਖਿਲਾਫ ਖੜ ਗਿਆ। ਹੁਣ ਭਗਵੰਤ ਮਾਨ ਨੂੰ ਕਾਰਵਾਈ ਕਰਨੀ ਪੈਣੀ ਹੈ ਉਹਨਾਂ ਅਫਸਰਾਂ ਤੇ। ਮੈਂ ਤਾਂ ਕਹਿਣਾ ਕਿ ਇਹ ਜਾਂਚ ਸੀਬੀਆਈ ਨੂੰ, ਅਗਰ ਸੀਬੀਆਈ ਨੂੰ ਨਹੀਂ ਦੇਣੀ, ਪੰਜਾਬ ਦੀ ਵਿਜੀਲੈਂਸ ਨੂੰ ਦਿਓ। ਪੰਜਾਬ ਦੀ ਵਿਜੀਲੈਂਸ ਕੋਲੇ Ludhiana ਕਾਰਪੋਰੇਸ਼ਨ ਦੀ ਜਾਂਚ ਜਾਵੇ ਕਿ ਕਿਹੜੇ-ਕਿਹੜੇ ਅਫਸਰਾਂ ਨੇ ਸਹੀ ਕੰਮ ਨਹੀਂ ਕੀਤਾ, ਬੁੱਢਾ ਨਾਲਾ ਅੱਜ ਤੱਕ ਗੰਦਾ ਕਿਉਂ ਹੈ, ਛੇ ਸੌ ਪੰਜਾਹ ਕਰੋੜ ਰੁਪਏ ਆਏ, ਕਿਹੜੇ ਉਦਯੋਗਪਤੀ ਨਾਲ ਮਿਲੇ ਨੇ ਅਫਸਰਾਂ ਦੇ, ਕਿੰਨਾ ਇੰਡਸਟਰੀਆਂ ਦਾ ਪਾਣੀ ਬੁੱਢੇ ਨਾਲੇ 'ਚ ਜਾ ਰਿਹਾ ਹਲੇ ਵੀ। ਅਗਰ ਉਹ ਸਮਰੱਥ ਨਹੀਂ ਨੇ ਤਾਂ ਕੀ ਸਰਕਾਰੀ ਪਲਾਂਟ ਬਣੇ ਨੇ? ਅਗਰ ਉਹ ਸਮਰੱਥ ਨੇ ਤੇ ਉਹਨਾਂ ਨੂੰ ਇਨਾਮ ਦਿੱਤਾ ਜਾਵੇ ਕਿ ਉਦਯੋਗਪਤੀਆਂ ਕਰਕੇ ਨੁਕਸਾਨ ਨਹੀਂ ਹੋ ਰਿਹਾ। ਸੋ ਇਸ ਕਰਕੇ ਇਹ ਪੱਥਰ ਜਿਹੜਾ ਤੋੜਿਆ ਗੁਰਪ੍ਰੀਤ ਗੋਗੀ ਨੇ, ਇਹ ਇੱਕ ਲੋਕ ਭਾਵਨਾ ਦਾ ਪ੍ਰਗਟਾਵਾ ਵੀ ਹੈ। ਇੱਕ ਵਾਰੀ ਇੱਕ ਹੋਰ ਵੀ ਹਿੱਸਾ ਗੁਰਪ੍ਰੀਤ ਗੋਗੀ ਦੇ ਬਿਆਨ ਦਾ, ਉਹ ਵੀ ਇੱਕ ਵਾਰੀ ਬਾਕੀ ਦਾ ਹਿੱਸਾ ਸੁਣ।
ਸਭ ਤੋਂ ਵੱਡੀ ਗੱਲ ਆ, ਮੈਨੂੰ ਅੱਜ ਬੜਾ ਇਸ ਤੇ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਂ ਇਹ ਪੱਥਰ ਲਾ ਕੇ ਗਿਆ ਸੀ, ਉਹਨੂੰ ਅੱਜ ਆਪਣੇ ਹੱਥੀਂ ਤੋੜ ਰਿਹਾ। ਕਾਰਨ ਕਿ ਅਸੀਂ ਬੜੀਆਂ ਸੱਧਰਾਂ ਨਾਲ ਲਾਇਆ ਸੀਗਾ ਵੀ ਚੱਲ ਲੋਕ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ, ਗੰਦੇ ਪਾਣੀ ਤੋਂ, ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ। ਪਰ ਢਾਈ ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਡੀਪੀਆਰ ਬਣੀ ਸੀ ਛੇ ਸੌ ਪੰਜਾਹ ਕਰੋੜ ਦੀ, ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ, ਔਰ ਛੇ ਸੌ ਪੰਜਾਹ ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ 'ਚ ਇਹਨਾਂ ਨੇ ਟੈਂਡਰ ਲਾਤੇ, ਕਰੋਨਾ 'ਚ ਇਹਨਾਂ ਨੇ ਟੈਂਡਰ ਖੋਲ੍ਹ ਕੇ ਆਪਣੇ ਚਹੇਤਿਆਂ ਨੂੰ ਦਿੱਤੇ।
ਇੱਕ ਸੀਬੀਆਈ ਜਾਂਚ ਦੀ ਵੀ ਤੁਸੀਂ
ਮੈਂ ਸੀਬੀਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਔਰ ਮੈਂ ਵਿਜੀਲੈਂਸ ਦੀ ਵੀ, ਔਰ ਇੱਕ ਨਾਲ ਜੁਡੀਸ਼ਰੀ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ। ਤਿੰਨੋਂ ਏਜੰਸੀਆਂ ਪੈਰਲਲ ਚੱਲਣ, ਕਿਉਂਕਿ ਸਾਨੂੰ ਮਾਨਯੋਗ ਆਪਣੀਆਂ ਏਜੰਸੀਆਂ ਤੇ ਪੂਰਾ ਭਰੋਸਾ ਕਿ ਉਹ
ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਹੋ, ਲੱਗਦਾ ਜੀ ਅਹ, ਜੇਕਰ
ਬਿਲਕੁਲ ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ, ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ, ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹੁੰਦਾ। ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟ ਆ ਮੇਰਾ, ਔਰ ਜੇ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਦਾ ਆਪਣੇ ਅਫਸਰਾਂ ਨੂੰ, ਜੇ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ, ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂੰਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ। ਔਰ ਅਸੀਂ ਇਹ ਬੁੱਢੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ,
ਲੱਗਦਾ ਜੀ ਆਪਣੀ ਸਰਕਾਰ ਦੇ ਖਿਲਾਫ ਤੁਹਾਨੂੰ ਜਿਹੜਾ ਅਨਸ਼ਨ ਤੇ ਬਹਿਣਾ ਪੈ ਰਿਹਾ?
ਨਹੀਂ ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ,
ਕਿਉਂਕਿ ਸਰਕਾਰ ਸਰਕਾਰ ਦੇ ਨਾਲ ਹੀ ਅਫਸਰਸ਼ਾਹੀ ਹੈ ਜੀ।
ਦੇਖੋ ਮੇਰੀ ਗੱਲ ਸੁਣੋ, ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ, ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ।
ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਵੀ?
ਦੇਖੋ ਅਸੀਂ ਆਪਣੀ ਕਾਰਵਾਈ ਕਰਨੀ ਆ, ਬਾਕੀ ਸਾਡੇ ਸਰਕਾਰ ਬੈਠੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇਖਣਗੇ ਕਿ
ਹੁਣ ਨੀਂਹ ਪੱਥਰ ਲਾ ਕੇ ਲੈ ਜਾਓਗੇ ਜੀ? ਜਿਹੜਾ ਨੀਂਹ ਪੱਥਰ ਤੁਹਾਡੇ ਵੱਲੋਂ ਤੋੜਿਆ ਜਾ ਰਿਹਾ, ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ।
ਮੈਂ ਕਹਿੰਦਾ ਜੀ ਸਾਰੇ ਚੱਕਣ, ਜੋ ਗੱਲ ਹਕੀਕਤ ਆ, ਹਕੀਕਤ ਤੋਂ ਮੈਂ ਨਹੀਂ ਭੱਜਦਾ। ਤੁਹਾਡੇ ਕੈਮਰੇ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ, ਪਰਮਾਤਮਾ ਨੇ ਸਾਨੂੰ ਭੇਜਿਆ ਚੰਗੇ ਕਰਮ ਕਰਨ ਲਈ। ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ, ਆਪਣੇ ਆਵਾਮ ਨੂੰ, ਅਸੀਂ ਕੱਲ੍ਹ ਨੂੰ ਫੇਰ ਲੋਕਾਂ 'ਚ ਆਉਣਾ ਹੈਗਾ।
ਇਹ ਹੁਣ ਆਪਣਾ ਨੀਂਹ ਪੱਥਰ ਜਿਹੜੇ ਬਾਬਾ ਜੀ ਆ, ਉਹ ਕਹਿ ਰਹੇ ਆ
ਬਿਲਕੁਲ ਮੈਂ ਖੁਦ ਲਾਹ ਕੇ ਲੈ ਕੇ ਜਾਊਂਗਾ ਗੱਡੀ 'ਚ ਰੱਖ ਕੇ, ਤੇ ਬਿਲਕੁਲ ਇੱਥੇ ਮੇਰਾ ਨੀਂਹ ਪੱਥਰ ਨਹੀਂ ਲੱਗੇਗਾ, ਕਿਉਂਕਿ ਮੇਰੇ ਵਾਸਤੇ ਮੈਨੂੰ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਗਿਆ ਸੀ ਇੱਥੇ, ਦੱਸ ਤੂੰ ਕੀ ਕੀਤਾ।
ਸੋ ਗੁਰਪ੍ਰੀਤ ਗੋਗੀ ਉਹਨਾਂ ਦੀ ਗੱਲਾਂ ਬੜੀਆਂ ਭਾਵਨਾਤਮਕ ਨੇ। ਉਹ ਕਹਿੰਦੇ ਪੱਥਰ ਮੈਨੂੰ ਮੂੰਹ ਚਿੜਾਉਂਦਾ। ਗੁਰਪ੍ਰੀਤ ਗੋਗੀ ਉਹ ਵਿਧਾਇਕ ਨੇ ਜਿਹੜੇ ਪਹਿਲਾਂ ਕਾਂਗਰਸ 'ਚ ਰਹੇ, ਪਰ ਇਹਨਾਂ ਨੇ ਹਰਾਇਆ ਭਾਰਤ ਭੂਸ਼ਣ ਆਸ਼ੂ। ਭਾਰਤ ਭੂਸ਼ਣ ਆਸ਼ੂ ਜਿਹੜੇ ਕਾਂਗਰਸ ਦੇ ਉਪ ਪ੍ਰਧਾਨ ਨੇ ਪੰਜਾਬ 'ਚ, ਮੰਨੇ ਪਰਮੰਨੇ ਕਾਂਗਰਸੀ ਲੀਡਰ ਨੇ। ਇਸ ਵਕਤ ਉਹ ਈਡੀ ਦੇ ਕੇਸਾਂ ਦੇ ਵਿੱਚ ਉਲਝੇ ਹੋਏ ਨੇ। ਅੱਜ ਕੱਲ੍ਹ ਦੇ ਵਿੱਚ ਉਹਨਾਂ ਦੀ ਪੇਸ਼ੀ ਵੀ ਹੈ, ਹੋ ਸਕਦਾ ਹੈ ਕੱਲ੍ਹ ਜਾਂ ਅੱਜ ਉਹਨਾਂ ਦੀ ਜ਼ਮਾਨਤ ਤੇ ਕੋਈ ਫੈਸਲਾ ਆਵੇ ਜਾਂ ਆ ਗਿਆ ਹੋਵੇ। ਉਹ ਇਸ ਵੇਲੇ ਕਪੂਰਥਲਾ ਦੀ ਜੇਲ੍ਹ ਦੇ ਵਿੱਚ ਨੇ, ਇਨਫੋਰਸਮੈਂਟ ਡਾਇਰੈਕਟੋਰੇਟ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ। ਸੋ ਭਾਰਤ ਭੂਸ਼ਣ ਆਸ਼ੂ ਸਾਬਕਾ ਮੰਤਰੀ ਨੂੰ ਹਰਾਇਆ ਸੀ ਗੁਰਪ੍ਰੀਤ ਗੋਗੀ ਨੇ। ਹੁਣ ਗੁਰਪ੍ਰੀਤ ਗੋਗੀ ਕਹਿੰਦੇ ਕਿ ਮੈਂ ਸੱਤ ਦਿਨਾਂ ਦਾ ਅਲਟੀਮੇਟਮ ਦਿੰਨਾ ਅਫਸਰਾਂ ਨੂੰ, ਮੈਂ ਅਨਸ਼ਨ ਤੇ ਬੈਠੂੰਗਾ। ਹੁਣ ਗੁਰਪ੍ਰੀਤ ਗੋਗੀ ਭਗਵੰਤ ਮਾਨ ਉਹਨਾਂ ਨੂੰ ਬਿਲਕੁਲ ਉਹ ਇਹ ਕਹਿ ਰਹੇ ਨੇ ਕਿ ਭਗਵੰਤ ਮਾਨ ਉਹਨਾਂ ਨੂੰ ਅਫਸਰਾਂ ਨੇ ਗੁੰਮਰਾਹ ਕੀਤਾ। ਹੁਣ ਇਹ ਭਗਵੰਤ ਮਾਨ ਉਹਨਾਂ ਨੂੰ ਇਸ ਗੱਲ ਦੇ ਉੱਤੇ ਨਜ਼ਰਸਾਨੀ ਕਰਨੀ ਪਏਗੀ ਕਿ ਕੀ ਸੱਚਮੁੱਚ ਜਿਹੜੇ ਵੱਡੇ ਅਫਸਰ ਨੇ ਲੁਧਿਆਣੇ ਦੇ, ਉਹ ਉਹਨਾਂ ਨੂੰ ਗੁੰਮਰਾਹ ਕਰ ਰਹੇ ਨੇ ਜਾਂ ਪੂਰੇ ਵਿਸ਼ੇ ਦੀ ਉਹਨਾਂ ਨੂੰ ਸਹੀ ਜਾਣਕਾਰੀ ਨਹੀਂ ਦਿੱਤੀ ਗਈ। ਗੁਰਪ੍ਰੀਤ ਗੋਗੀ ਪੰਜਾਬ ਦੀ ਵਿਧਾਨ ਸਭਾ ਦੀ ਜਿਹੜੀ ਕਮੇਟੀ ਹੈ, ਜਿਹੜੀ ਲੋਕਲ ਬਾਡੀਜ਼ ਦੀ, ਸਥਾਨਕ ਸਰਕਾਰਾਂ ਦੀ, ਉਹਦੇ ਚੇਅਰਮੈਨ ਵੀ ਨੇ। ਪਿਛਲੇ ਦਿਨਾਂ ਦੇ ਵਿੱਚ ਗੁਰਪ੍ਰੀਤ ਗੋਗੀ ਔਰ ਹੋਰ ਬਹੁਤ ਸਾਰੇ ਵਿਧਾਇਕਾਂ ਨੇ ਇੱਕ ਦਸਤਖਤ ਕਰਕੇ ਚਿੱਠੀ ਲਿਖੀ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੂੰ ਕਿ ਬੁੱਢੇ ਨਾਲੇ ਦਾ ਪਾਣੀ ਕਾਲਾ ਕਿਉਂ ਹੈ, ਪ੍ਰਦੂਸ਼ਿਤ ਕਿਉਂ ਹੈ, ਸਾਫ਼ ਕਿਉਂ ਨਹੀਂ ਹੋ ਪਾ ਰਿਹਾ। ਛੇ ਸੌ ਪੰਜਾਹ ਕਰੋੜ ਰੁਪਏ ਪਿਛਲੇ ਸਮੇਂ 'ਚੋਂ ਸਰਕਾਰਾਂ ਦੇ ਚੁੱਕੀਆਂ ਨੇ, ਉਹ ਪੈਸਾ ਗੜਬੜੀ ਲੱਗਦੀ ਹੈ ਸਾਨੂੰ, ਇਹਦੀ ਸੀਬੀਆਈ ਦੀ ਜਾਂ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ ਜਾਂ ਕੋਈ ਸਿਟਿੰਗ ਜੱਜ ਤੋਂ ਇਹਦੀ ਜਾਂਚ ਕਰਾਓ। ਹੁਣ ਮੈਨੂੰ ਲੱਗਦਾ ਪੰਜਾਬ ਦੀ ਸਰਕਾਰ ਨੂੰ ਇਹਦੇ ਤੇ ਫੈਸਲਾ ਲੈਣਾ ਪਏਗਾ, ਕਿਉਂਕਿ ਇਹ ਮੁੱਦਾ ਸਿਆਸੀ ਵੀ ਹੋ ਗਿਆ, ਇਹ ਮੁੱਦਾ ਵੱਡਾ ਵੀ ਹੋ ਗਿਆ। ਹੁਣ ਗੁਰਪ੍ਰੀਤ ਗੋਗੀ ਕਹਿੰਦੇ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਵਿਰੋਧੀ ਸਵਾਲ ਚੱਕਣਗੇ, ਉਹ ਕਹਿੰਦੇ ਸਗੋਂ ਦੀ ਚੱਕਣ। ਹੁਣ ਸ਼ਾਇਦ bikram majithia ਨੇ ਗੱਲ ਸੁਣਨੀ ਹੋਣੀ, bikram majithia ਨੇ ਵੀ ਟਵੀਟ ਕੀਤਾ, ਲੇਕਿਨ ਜੋ ਗੁਰਪ੍ਰੀਤ ਗੋਗੀ ਦਾ ਕਰਮ ਹੈ ਉਹ ਭਾਵੇਂ ਆਪਣੀ ਸਰਕਾਰ ਦੇ ਆਪਣੀ ਸਰਕਾਰ ਦਾ ਪੱਖ ਪੂਰ ਰਹੇ ਨੇ ਕਿ ਭਗਵੰਤ ਮਾਨ ਔਰ ਸਰਕਾਰ ਕੰਮ ਕਰਨਾ ਚਾਹੁੰਦੀ ਹੈ, ਅਫਸਰ ਕੰਮ ਨਹੀਂ ਕਰਦੇ, ਕਰਪਟ ਅਫਸਰਾਂ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਦੂਜੇ ਪਾਸੇ bikram majithia ਪੂਰੀ ਆਪ ਸਰਕਾਰ ਨੂੰ ਸਵਾਲਾਂ 'ਚ ਲੈ ਰਹੇ ਨੇ। ਉਹਨਾਂ ਦਾ ਟਵੀਟ ਹੈ bikram majithia ਦਾ, ਮੈਂ ਪੜ੍ਹ ਦਿੰਦਾ। bikram majithia ਨੇ ਪੰਜ ਸੱਤ ਤਿੰਨ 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 ਛੇ ਲਾਈਨਾਂ ਲਿਖੀਆਂ ਨੇ, ਉਹਨਾਂ ਨੇ ਤਸਵੀਰਾਂ ਵੀ ਲਾਤੀਆਂ। ਉਹ ਕਹਿੰਦੇ ਸੱਤਾ ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੀਆਈਪੀ ਕਲਚਰ ਦੇ ਸਖਤ ਖਿਲਾਫ ਸੀ। bikram majithia ਕਹਿੰਦੇ ਆਪ ਵਾਲੇ ਖੁਦ ਕਹਿੰਦੇ ਸੀ ਕਿ ਅਸੀਂ ਕੋਈ ਵੀ ਨੀਂਹ ਪੱਥਰ ਨਹੀਂ ਰੱਖਾਂਗੇ, ਸਗੋਂ ਕੰਮ ਕਰਕੇ ਦਿਖਾਵਾਂਗੇ। ਤੀਸਰੀ ਲਾਈਨ ਲਿਖਦੇ ਨੇ bikram majithia, ਲੁਧਿਆਣੇ ਤੋਂ ਐਮਐਲਏ ਗੁਰਪ੍ਰੀਤ ਗੋਗੀ ਵੱਲੋਂ ਝੂਠ ਦਾ ਨੀਂਹ ਪੱਥਰ ਹਟਾਇਆ ਗਿਆ ਕਿਉਂਕਿ ਕੰਮ ਨਹੀਂ ਕਰ ਪਾਏ। ਅਜਿਹਾ ਨਹੀਂ ਹੈ ਕਿ ਉਹ ਕੰਮ ਨਹੀਂ ਕਰ ਪਾਏ। ਗੁਰਪ੍ਰੀਤ ਗੋਗੀ ਕਹਿੰਦੇ ਮੈਂ ਕੰਮ ਕਰਨਾ ਚਾਹੁੰਦਾ।
ਪੁਰਾਣੇ ਸਮਿਆਂ 'ਚ ਜਿਹੜੀ ਕਰਪਸ਼ਨ ਹੋਈ ਹੈ, ਹੁਣ bikram majithia ਨੂੰ ਸ਼ਾਇਦ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਜਦੋਂ ਅਕਾਲੀ BJP ਦੀ ਸਰਕਾਰ ਸੀ ਉਸ ਵੇਲੇ ਵੀ ਬਹੁਤ ਅਭਿਆਨ ਚੱਲੇ। ਸੋ ਅਗਰ ਜਾਂਚ ਹੁੰਦੀ ਹੈ ਤੇ ਅਕਾਲੀ BJP ਦੀ ਸਰਕਾਰ ਵੇਲੇ ਦਾ ਕਾਰਜਕਾਲ ਵੀ ਵਿਜੀਲੈਂਸ ਜਾਂਚ ਦੇ ਦਾਇਰੇ 'ਚ ਆ ਸਕਦਾ ਹੈ। ਸੋ bikram majithia ਨੇ ਸਿਰਫ ਉੱਪਰੋਂ ਉੱਪਰੋਂ ਲਿਖਤਾ ਕਿ ਗੁਰਪ੍ਰੀਤ ਗੋਗੀ ਵੱਲੋਂ ਝੂਠ ਦਾ ਨੀਂਹ ਪੱਥਰ ਹਟਾਇਆ ਗਿਆ ਕਿਉਂਕਿ ਉਹ ਕੰਮ ਨਹੀਂ ਕਰ ਪਾਏ। ਹੁਣ bikram majithia ਵਿਰੋਧੀ ਧਿਰ 'ਚ ਨੇ। ਕੁਝ ਦਿਨ ਪਹਿਲਾਂ ਜਦੋਂ ਅਹ ਮਾਝੇ 'ਚ ਰੈਲੀ ਕੀਤੀ ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ 'ਚ, ਉਦਣ bikram majithia ਖੁੱਲ੍ਹ ਕੇ ਸੁਖਬੀਰ ਬਾਦਲ ਦੇ ਹੱਕ 'ਚ ਖੜੇ। ਕਈ ਮਹੀਨਿਆਂ ਬਾਅਦ ਪਤਾ ਲੱਗਿਆ ਚੋਣਾਂ ਤੋਂ ਬਾਅਦ ਕਿ bikram majithia ਸੁਖਬੀਰ ਬਾਦਲ ਨਾਲ ਹੀ ਖੜੇ ਨੇ। ਵਿੱਚ ਜੇ bikram majithia ਜ਼ਰਾ ਸ਼ਾਂਤ ਜ਼ਿਆਦਾ ਰਹੇ, ਕਿਤੇ ਢਿੱਲੇ ਮੱਠੇ ਨਾ ਹੋਣ, ਸੋ ਨਾਰਾਜ਼ ਅਕਾਲੀਆਂ ਦੇ ਨਾਲ ਤਾਂ ਉਹ ਨਹੀਂ ਖੜੇ, ਉਹ ਖੜੇ ਸੁਖਬੀਰ ਬਾਦਲ ਨਾਲ। ਇਹ ਗੱਲ ਹੁਣ ਸਾਫ਼ ਹੋ ਗਈ, ਇੱਕ ਪਾਸਾ bikram majithia ਨੇ ਕਰਤਾ। ਪਰ ਜਿਹੜੀ ਕੱਲ bikram majithia ਹੁਣ ਗੁਰਪ੍ਰੀਤ ਗੋਗੀ ਤੇ ਕਹਿ ਰਹੇ ਨੇ, ਹੁਣ ਅੱਗੇ ਕਹਿੰਦੇ ਨੇ ਗੋਗੀ ਜੀ ਮੈਂ ਆਸ ਕਰਦਾ ਕਿ ਜਿੱਥੇ ਜਿੱਥੇ ਵੀ ਪੰਜਾਬ ਵਿੱਚ ਝੂਠ ਦੇ ਨੀਂਹ ਪੱਥਰ ਰੱਖੇ ਗਏ ਹਨ ਤੁਸੀਂ ਖੁਦ ਕਹੀ ਲੈ ਕੇ ਢਾਓਗੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ 'ਚ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਰਾਜ ਵੇਲੇ ਕਈ ਫੋਕਲ ਪੁਆਇੰਟਾਂ ਦੇ ਨੀਂਹ ਪੱਥਰ ਰੱਖੇ ਗਏ ਸੀ। ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਅਕਾਲੀ BJP ਦੀ ਸਰਕਾਰ ਨੇ ਵੀ ਕਈ ਪੱਥਰ ਰੱਖੇ ਸੀ ਜਿਹੜੇ ਅੱਜ ਤੱਕ ਪੱਥਰ ਹੀ ਨੇ, ਉੱਥੇ ਵੀ ਕੰਮ ਨਹੀਂ ਹੋਇਆ। ਸੋ bikram majithia ਜੀ ਕਿਤੇ ਗੁਰਪ੍ਰੀਤ ਗੋਗੀ ਉਹਨਾਂ ਪੱਥਰਾਂ ਦੇ ਦੁਆਲੇ ਨਾ ਹੋ ਜੇ। ਪੰਜਾਬ 'ਚ ਕਈ ਥਾਂ ਤੇ ਅਜਿਹੇ ਫੋਕਲ ਪੁਆਇੰਟਾਂ ਦੇ ਪੱਥਰ ਨੇ। ਉਂਝ ਪ੍ਰਕਾਸ਼ ਸਿੰਘ ਬਾਦਲ ਹਰ ਹਲਕੇ 'ਚ ਇੱਕ ਆਦਰਸ਼ ਸਕੂਲ ਬਣਾਉਣ ਦਾ ਦਾਅਵਾ ਕਰਦੇ ਸੀ। ਦੋ ਹਜ਼ਾਰ ਸੱਤ 'ਚ ਜਦੋਂ ਅਕਾਲੀ BJP ਦੀ ਸਰਕਾਰ ਆਈ ਹੈ ਤੇ ਨਵਾਂ ਪੰਜਾਬ ਉਸਾਰਨ ਦੀ ਗੱਲ ਕੀਤੀ ਸੀ ਸੁਖਬੀਰ ਬਾਦਲ। ਵੱਡੇ ਬਾਦਲ ਸਾਹਿਬ ਕਹਿੰਦੇ ਸੀ ਹਰ ਹਲਕੇ 'ਚ ਆਦਰਸ਼ ਸਕੂਲ ਬਣਾਵਾਂਗੇ, ਹਰ ਹਲਕੇ 'ਚ ਆਦਰਸ਼ ਸਕੂਲ ਨਹੀਂ ਬਣਿਆ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਨੇ। ਹੁਣ ਅਗਰ bikram majithia ਜੀ ਸਿਆਸੀ ਪੋਤੜੇ ਗੁਰਪ੍ਰੀਤ ਗੋਗੀ ਦੇ ਫਰੋਲਣਗੇ, ਸੋ ਮੈਨੂੰ ਲੱਗਦਾ ਹੈ ਕਿ ਗੁਰਪ੍ਰੀਤ ਗੋਗੀ ਵੀ ਆਪਣੀ ਇੱਕ ਕਹੀ ਤੇ ਪੱਥਰ ਤੋੜਨ ਵਾਲਾ ਜਿਹੜਾ ਹਥੌੜਾ ਲੈ ਕੇ ਹੋ ਸਕਦਾ ਪਿਛਲੀਆਂ ਸਰਕਾਰਾਂ ਦੇ ਪੱਥਰਾਂ ਵਾਲੇ ਪਾਸੇ ਨਾ ਤੁਰ ਪੈਣ, ਕਿਉਂਕਿ ਗੁਰਪ੍ਰੀਤ ਗੋਗੀ ਵੀ ਜਜ਼ਬਾਤੀ ਲੀਡਰ ਹੈ। ਅਗਰ bikram majithia ਜੁਝਾਰੂ ਲੀਡਰ ਹੈ ਤੇ ਗੁਰਪ੍ਰੀਤ ਗੋਗੀ ਵੀ ਜਜ਼ਬਾਤੀ ਲੀਡਰ ਹੈ। ਸੋ ਮੈਂ ਕਹਿੰਦਾ ਪੰਜਾਬ 'ਚ ਨੀਂਹ ਪੱਥਰਾਂ ਦੀ ਜਾਂਚ ਹੀ ਹੋ ਜਾਣੀ ਚਾਹੀਦੀ ਹੈ। ਭਗਵੰਤ ਮਾਨ ਨੂੰ ਕੋਈ ਇਹ ਜਾਂਚ ਬਿਠਾ ਦੇਣੀ ਚਾਹੀਦੀ ਹੈ ਕਿ ਕਿਹੜੇ-ਕਿਹੜੇ ਨੀਂਹ ਪੱਥਰ ਨੇ ਜਿਹੜੇ ਉਹਨਾਂ ਦੇ ਕੰਮ ਮੁਕੰਮਲ ਹੋ ਚੁੱਕੇ ਨੇ ਤੇ ਕਿਹੜੇ ਨੀਂਹ ਪੱਥਰ ਇਕੱਲੇ ਨੀਂਹ ਪੱਥਰ ਹੀ ਨੇ। ਹੁਣ ਅੱਗੇ ਵੀ ਲਿਖਦੇ ਨੇ ਮਜੀਠੀਆ ਸਾਹਿਬ, ਕਹਿੰਦੇ ਮੇਰੇ ਮਨ 'ਚ ਤੁਹਾਡੇ ਲਈ ਪਹਿਲਾਂ ਵੀ ਕਦਰ ਹੈ। ਕਹਿੰਦੇ ਗੋਗੀ ਜੀ ਮੈਂ ਆਸ ਕਰਦਾ ਕਿ ਜਿੱਥੇ-ਜਿੱਥੇ ਵੀ ਪੰਜਾਬ ਵਿੱਚ ਝੂਠ ਦੇ ਨੀਂਹ ਪੱਥਰ ਰੱਖੇ ਗਏ ਹਨ ਤੁਸੀਂ ਖੁਦ ਕਹੀ ਲੈ ਕੇ ਢਾਓਗੇ। ਸੋ ਹੁਣ ਉਹਨਾਂ ਨੇ ਇਹ ਤਾਂ ਕਹਿਤਾ ਮਜੀਠੀਆ ਸਾਹਿਬ ਨੇ ਕਿ ਜਿੱਥੇ-ਜਿੱਥੇ ਵੀ ਝੂਠ ਦੇ ਨੀਂਹ ਪੱਥਰ ਰੱਖੇ ਗਏ ਨੇ ਉਹਨਾਂ ਨੂੰ ਢਾਓ। ਕਿਤੇ ਇਹ ਨਾ ਹੋਵੇ ਅੱਜ ਆਮ ਆਦਮੀ ਪਾਰਟੀ ਅਭਿਆਨ ਛੇੜ ਦੇ ਕਿ ਪੁਰਾਣੀਆਂ ਸਰਕਾਰਾਂ ਵੇਲੇ ਜਿਹੜੇ ਨੀਂਹ ਪੱਥਰ ਰੱਖੇ ਗਏ ਸੀ ਝੂਠ ਦੇ, ਜੇ ਰੱਖੇ ਗਏ ਸੀ ਤੇ ਉਹਨਾਂ ਨੂੰ ਵੀ ਢਾਹ ਦਈਏ, ਇਹ ਸਿਆਸਤ ਕਿਸੇ ਹੋਰ ਪਾਸੇ ਨਾ ਚਲੀ ਜਾਵੇ। ਪਰ ਮਜੀਠੀਆ ਸਾਹਿਬ ਕਹਿੰਦੇ ਨੇ ਕਿ ਮੇਰੇ ਮਨ 'ਚ ਤੁਹਾਡੇ ਲਈ ਪਹਿਲਾਂ ਵੀ ਕਦਰ ਹੈ, ਇਸ ਲਈ ਹੋਰ ਵਧੇਗੀ। ਤੇ ਕਹਿੰਦੇ ਗੋਗੀ ਜੀ ਨੀਂਹ ਪੱਥਰ ਵੀ ਢਾਓ ਤੇ ਮੁੱਖ ਮੰਤਰੀ ਦੇ ਝੂਠੇ ਪ੍ਰਚਾਰ ਦੇ ਨੀਂਹ ਪੱਥਰ ਵੀ ਢਾਓ। ਸੋ bikram majithia ਵੀ ਪੂਰੇ ਇਸ ਜੋ ਇਹ ਪੋਲੀਟੀਕਲ ਵਾਰਦਾਤ ਹੋਈ ਹੈ ਪੱਥਰ ਢਾਏ ਜਾਣ ਦੀ, ਉਹਦੇ ਤੇ ਉਹਨਾਂ ਦਾ ਵੀ ਦਖਲ ਆ ਗਿਆ। bikram majithia ਵੀ ਜੁਝਾਰੂ ਲੀਡਰ ਨੇ, ਪਰ ਇਹ ਨੀਂਹ ਪੱਥਰਾਂ ਦੀ ਸਿਆਸਤ ਹੁਣ ਪੰਜਾਬ 'ਚ ਸ਼ੁਰੂ ਹੋ ਗਈ। ਆਉਂਦੇ ਦਿਨਾਂ 'ਚ ਮੈਨੂੰ ਲੱਗਦਾ ਕਿ ਨੀਂਹ ਪੱਥਰਾਂ ਦੀ ਸਿਆਸਤ ਹੈ ਜਿਹੜੀ ਇਹ ਹੋਰ ਭਖੇਗੀ, ਕਿਉਂਕਿ ਜੋ ਮਾਹੌਲ ਲੱਗਦਾ। ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੱਲ ਹਿੰਦੂ ਸੰਗਠਨਾਂ ਦੇ ਮੈਂਬਰ ਮਿਲੇ। ਖੰਨੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਉਹਦੇ ਮੁਲਜ਼ਮ ਫੜ ਲਏ ਪੰਜਾਬ ਦੀ ਪੁਲਿਸ ਨੇ। ਸੋ ਕੱਲ ਵੱਖ-ਵੱਖ ਹਿੰਦੂ ਸੰਗਠਨਾਂ ਦੇ ਨੁਮਾਇੰਦਿਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਵੀ ਕੀਤੀ, ਉਹਨਾਂ ਦਾ ਧੰਨਵਾਦ ਕੀਤਾ ਔਰ ਉਹਨਾਂ ਨੇ ਸੰਤੁਸ਼ਟੀ ਪ੍ਰਗਟ ਕੀਤੀ ਕਿ ਸਰਕਾਰ ਨੇ ਔਰ ਪੁਲਿਸ ਨੇ ਤੁਰੰਤ ਹਰਕਤ ਦੇ ਵਿੱਚ ਆ ਕੇ ਇਹਨਾਂ ਘਟਨਾਵਾਂ ਦੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਸੋ ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮਾੜੀਆਂ ਘਟਨਾਵਾਂ ਦੇਣ ਵਾਲੇ ਲੋਕ ਨੇ ਉਹਨਾਂ ਨੂੰ ਸਬਕ ਮਿਲੇਗਾ ਔਰ ਉਹ ਉਹਨਾਂ ਦੇ ਵਿੱਚ ਡਰ ਤੇ ਭੈ ਪੈਦਾ ਹੋਏਗਾ ਔਰ ਉਹ ਇਸ ਤਰ੍ਹਾਂ ਦੀਆਂ ਘਟਨਾਵਾਂ ਅੰਜਾਮ ਦੇਣ ਤੋਂ ਸੰਕੋਚ ਕਰਨਗੇ। ਬਾਕੀ ਅੱਜ ਦਾ ਦਿਨ ਇਸ ਜਿਹੜਾ ਕੱਲ ਪੱਥਰ ਤੋੜਿਆ ਗਿਆ ਔਰ ਜਿਹੜਾ ਅੱਜ ਜਾਗਰੂਕਤਾ ਮਾਰਚ ਹੈ ਬੁੱਢੇ ਨਾਲੇ ਦੇ ਹੱਕ 'ਚ, ਅੱਜ ਦਾ ਦਿਨ ਕਿਸ ਤਰ੍ਹਾਂ ਦਾ ਗੁਜ਼ਰਦਾ ਹੈ, ਅੱਜ ਲਗਾਤਾਰ ਇਹਦੇ ਤੇ ਨਜ਼ਰ ਬਣਾ ਕੇ ਰੱਖਾਂਗੇ ਔਰ ਹਰਜੋਤ ਜੀ ਦੇ ਨਾਲ ਕੱਲ ਜਿਹੜਾ ਖਬਰ ਪੜਤਾਲ ਲੈ ਕੇ ਆਵਾਂਗੇ ਉਹਦੇ ਵਿੱਚ ਪੂਰਾ ਵਿਸਥਾਰ ਹੈ ਜਿਹੜਾ ਉਹ ਕਰਾਂਗੇ। ਔਰ ਕੋਈ ਵੀ ਧਿਰ ਅਗਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਪੱਖ ਦਾ ਵੀ ਸਵਾਗਤ ਹੈ। ਬਿਕਰਮ ਸਿੰਘ ਮਜੀਠੀਆ ਵੀ ਆਪਣਾ ਪੱਖ ਰੱਖ ਸਕਦੇ ਨੇ, ਹਰ ਕਿਸੇ ਦੇ ਪੱਖ ਦਾ ਸਵਾਗਤ ਹੈ, ਉਹਨਾਂ ਦੀ ਗੱਲ ਵੀ ਅਸੀਂ ਅੱਗੇ ਵਧਾਵਾਂਗੇ। ਸੋ ਇਸ ਨੀਂਹ ਪੱਥਰ ਦੀ ਸਿਆਸਤ ਤੇ ਕੋਈ ਵੀ ਧਿਰ ਆਪਣਾ ਕੋਈ ਪੱਖ ਰੱਖਣਾ ਚਾਹਵੇ, ਆਪਣੀ ਗੱਲ ਕਰਨੀ ਚਾਹਵੇ ਤੇ ਉਹਨਾਂ ਦਾ ਵੀ ਸਵਾਗਤ। ਬਹੁਤ ਧੰਨਵਾਦ।